ਆਓ ਜੀ, ਜੀ ਆਇਆਂ ਨੂੰ। FARID WORKERS channel ਤੇ ਤੁਹਾਡਾ ਦੋਸਤੋ ਸਭ ਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿਸਾਨਾਂ ਬਾਰੇ। ਆਹ ਪਿੰਡ ਕਲਿਆਣ ਭਗਤੇ ਭਾਈ ਕੇ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਇਹ। ਇੱਥੇ ਕਿਸਾਨਾਂ ਨੇ ਕੀ ਕੀਤਾ? ਕਾਨੂੰਨ ਦੇ ਮੁਤਾਬਕ ਰਹਿ ਕੇ, ਆਪਣੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੀ ਕਣਕ ਬੀਜੀ ਸੀਗੀ। ਕਣਕ ਬੀਜੀ ਸੀ ਸੁਪਰ ਸੀਡਰ ਦੇ ਨਾਲ, ਮਹਿੰਗੇ ਮਹਿੰਗੇ ਸੰਦਾਂ ਦੇ ਨਾਲ, ਸੁਪਰ ਸੀਡਰ ਦੇ ਨਾਲ। ਤਕਰੀਬਨ ਸੁਪਰ ਸੀਡਰ ਦੀ ਕੀਮਤ 2.5 ਲੱਖ ਰੁਪਈਆ। ਬਿਨਾਂ ਵਹਾਈ ਤੋਂ ਵਿੱਚੇ ਪਰਾਲੀ ਵਾਹੀ, ਵਿੱਚੇ ਯਾਨੀ ਪਰਾਲੀ ਦੀ ਲਿੱਦ ਝੋਨੇ ਦੀ ਵਿੱਚ ਬੀਜਤੀ। ਹੋਇਆ ਕਿ ਇੱਕ ਮਹੀਨੇ ਬਾਅਦ ਕਣਕ ਪੀਲੀ ਪੈਣ ਲੱਗ ਗਈ। ਪੀਲੀ ਪੈਣ ਤੋਂ ਬਾਅਦ ਕਣਕ ਸੁੱਕਣ ਲੱਗ ਗਈ। ਹੁਣ ਕਿਸਾਨ ਥੱਕੇ ਹਾਰੇ, ਮਜਬੂਰੀ ਦੇ ਮਾਰੇ ਕੀ ਕਰਨ? ਉੱਪਰੋਂ DAP ਨਹੀਂ ਮਿਲਦੀ ਸੀ, ਉੱਪਰੋਂ ਇੰਨੇ ਮਹਿੰਗੇ ਬੀਜ, ਉੱਤੋਂ ਵਾਹੀ ਦਾ ਖਰਚਾ। ਕਿਸਾਨ ਜੱਟ ਜ਼ਿਮੀਂਦਾਰ ਉੱਦਾਂ ਨਹੀਂ ਮਰਦਾ, ਐਂ ਮਾਰਦੀਆਂ ਮਜਬੂਰੀਆਂ। ਜੱਟ ਫਾਹੇ ਨਾ ਲੈਣ ਤਾਂ ਕੀ ਕਰਨ? ਉੱਪਰੋਂ 75-75 ਹਜ਼ਾਰ ਕਿੱਲੇ ਦਾ ਠੇਕਾ, ਐਤਕੀ ਤਾਂ ਉਹ ਵੀ 80-82 ਹਜ਼ਾਰ ਨੂੰ ਪਹੁੰਚੀਆਂ ਪਈਆਂ। ਮਜਬੂਰੀ ਦੇ ਕਾਰਨ ਸਭ ਕੰਮ ਖਰਾਬ ਹੋ ਜਾਂਦੇ ਹਨ। ਮੰਡੀਆਂ 'ਚ ਜੱਟ ਰੁਲਦਾ, ਚੌਂਕੇ ਮੂਹਰੇ ਰੁਲਦੀ ਰਕਾਨ। ਧੰਨਵਾਦ ਜੀ।
ਹਲੋ ਬਾਈ ਜੀ, ਆਹ ਦੇਖ ਲਓ, ਕਹਿੰਦੇ ਹੁੰਦੇ ਆ ਕਿਸਾਨ ਨੂੰ ਚਾਰ ਚੁਫੇਰੇ ਮਾਰਾਂ ਹੀ ਮਾਰਾਂ। ਪਿੰਡ ਕਲਿਆਣ ਸੁੱਖੇ ਦੀ ਬਾਈ ਵੀਡੀਓ ਆ। ਸਾਰੀ ਸੁਪਰ ਸੀਡਰ ਨਾਲ ਕਣਕ ਬੀਜੀ ਸੀ ਬਾਈ ਨੇ, ਹੋ ਤਿੱਕਰ ਖੜੀ ਆ ਕਣਕ ਚਾਰ ਚੁਫੇਰਾ। ਤੇ ਅੱਜ ਟਰੈਕਟਰ ਮਗਰ ਤਵੀਆਂ ਪਾ ਲਈਆਂ ਤੇ ਉਵੇਂ ਜੇਕਰ ਸੁਪਰ ਸੀਡਰ ਕੀਤਾ ਹੀ ਸਣੇ ਪਰਾਲੀ। ਤੇ ਕਹਿੰਦੇ ਹੁੰਦੇ ਉਹ ਗੱਲ ਕਾਹਨੂੰ ਬਣਦੀ ਆ ਜਿਹੜੀ ਵਾਹ ਕੇ ਬੀਜਣੀ ਹੈਗੀ। ਤੇ ਸੁਪਰ ਸੀਡਰ ਨਾਲ ਬੀਜੀ ਸੀ ਤੇ
ਵੀਡੀਓ ਨੂੰ ਲਾਈਕ ਸ਼ੇਅਰ ਕਰੋ ਵੀਰੇ, ਸਰਕਾਰ ਤੱਕ ਜ਼ਰੂਰ ਪਹੁੰਚਾਓ।
ਕੀ ਹਾਲ ਆ ਬਾਈ ਦਲੇਰਾ?
ਠੀਕ ਠਾਕ ਬਾਈ।
ਕੀ ਸਿਸਟਮ ਹੋ ਗਿਆ ਯਾਰ ਇਹ ਤੁਹਾਡਾ?
ਇਹ ਸੁਪਰ ਸੀਡਰ ਨਾਲ ਬੀਜੀ ਹੈ ਜੀ। ਆਹ ਦੇਖ ਲਓ, ਹੁਣ ਸੁੰਡ ਹੀ ਸੁੰਡ ਫਿਰਦਾ ਇਹਦੇ ਥੱਲੇ।
ਠੀਕ ਹੈ ਬਾਈ।
ਤੇ ਨਿੱਤ ਦਾਸ ਹੁੰਦੀ ਹੈ, ਤੜਕੇ ਆ ਕੇ ਦੇਖੀ ਤੇ ਉਦੋਂ ਵੀ ਜ਼ਿਆਦਾ ਦਾਸ ਹੋ ਜਾਂਦੀ ਆ। ਆਹ ਤੁਹਾਡੇ ਸਾਹਮਣੇ ਤਵੀਆਂ ਪਾ ਲਈਆਂ, ਜ਼ਿਆਦਾ ਥੋੜਾ ਘਣਾ ਇਹਦਾ ਹੁਣ ਜਿਵੇਂ ਗੌਰਮੈਂਟ ਭੱਜੀ ਫਿਰਦੀ ਸੀ, ਸਾਨੂੰ ਵੀ ਖਰਚਾ ਦੇ ਦੇਣ।
ਨਹੀਂ, ਸਹੀ ਗੱਲ ਆ ਬਾਈ,
ਹਾਂ, ਚੱਲ ਤੇਲ ਤੰਦੂ ਹੀ ਦੇ ਦੇਣ ਜਾਂ ਰੇਹ ਦਾ ਗੱਟਾ ਹੀ ਭੇਜ ਦੇਣ ਵੀ ਚੱਲ ਕੋਈ ਨਹੀਂ, ਤੁਸੀਂ ਬੀਜ ਲਓ। ਤੇ ਹੁਣ ਫਿਰ ਇਹਦਾ ਕੀ ਇੰਤਜ਼ਾਮ ਹੋਊ?
ਇਹ ਹੁਣ ਬਾਈ ਸਾਰੀ ਵਾਹੋਗੇ ਫਿਰ?
ਜਮਾ ਉਰਾ ਉਰਾ ਵਾਹਾਂਗੇ ਬਾਈ।
ਠੀਕ ਹੈ, ਇਹਦਾ ਯਾਰ
ਅਸੀਂ ਇਕੱਲੇ ਨਹੀਂ ਬਾਈ, ਸਾਰਾ ਪਿੰਡ ਹੀ ਵਾਹੂਗਾ, ਉਹ ਲੇਟ ਵਾਹ ਦੇਣਗੇ ਥੋੜਾ ਜਿਹਾ।
ਹਾਂ, ਇਹ ਤਾਂ ਹੈ ਬਾਈ ਯਾਰ, ਸਹੀ ਗੱਲ।
ਹਾਂ, ਉਹ ਵਾਹੁਣਗੇ ਸਾਰਾ ਪਿੰਡ ਹੀ, ਉਹ ਥੋੜਾ ਜਿਹਾ ਲੇਟ ਵਾਹੁਣਗੇ।
ਇੰਨਾ ਮਹਿੰਗਾ ਯਾਰ ਬੀਜ ਦੇਖ ਲਓ ਭਰਾਵੋ, ਤੇ DAP ਕਿਹੜੇ ਮੁਸ਼ਕਲ ਨਾਲ ਦੇਖ ਲਓ ਮਿਲਦਾ ਸੀਗਾ ਐਤਕੀਂ ਕਿਸਾਨਾਂ ਨੂੰ।
ਹਾਂ, ਹਾਂ, ਹਾਂ।
ਤੇ ਫੇਰ ਵੀ ਦੇਖ ਲਓ ਵੀ ਵਾਹੁਣੀ ਪੈ ਗਈ ਵਿਚਾਰੇ ਕਿਸਾਨ ਨੂੰ।
ਲਾਈਕ ਸ਼ੇਅਰ ਕਰ ਦਿਓ, ਸਰਕਾਰ ਤੱਕ ਪਹੁੰਚਾਓ ਇਹ ਵੀਡੀਓ।
ਇੱਕ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਪਹਿਲਾਂ ਕਣਕ ਸੁੱਕਦੀ ਵੇਖ ਕੇ ਆਪਾਂ ਨੂੰ ਇੰਝ ਲੱਗਦਾ ਵੀ ਇਹ ਖਰਾਬ ਹੋ ਚੱਲੀ, ਵੀ ਨਹੀਂ ਉੱਗਣੀ, ਵੀ ਸੜੀ ਜਾਂਦੀ ਆ। ਪਰ ਇੱਕ ਅਪੀਲ ਆ, ਜੇ ਕੋਈ ਇਹ ਕਿਸਾਨ ਵੀਰ ਮੇਰੀ ਵੀਡੀਓ ਵੇਖਦਾ, ਇੱਕ ਉਪਰਾਲਾ ਇਹ ਕਰੋ ਵੀ ਜੇ ਆਪਾਂ ਨੂੰ ਲੱਗਦਾ ਕਣਕ ਘੱਟ ਉੱਗੀ ਆ ਜਾਂ ਕਣਕ ਸੜਦੀ ਆ, ਤੁਸੀਂ ਇੱਕ ਵਾਰੀ ਇਹਨੂੰ ਪਾਣੀ ਜ਼ਰੂਰ ਲਾਓ, ਕਿਉਂਕਿ ਜੇ ਪਾਣੀ ਲਾਵੋਗੇ ਨਾ, ਜੋ ਦਾਣੇ ਨਹੀਂ ਉੱਗੇ ਉਹ ਵੀ ਉੱਗ ਪੈਣਗੇ ਅਤੇ ਜੋ ਸੁੰਡੀ ਆ, ਸੁੰਡੀ ਯਾਨੀ ਇਹਨੂੰ ਘੱਟ ਖਾਊਗੀ। ਦੱਸਦੇ ਆ ਸਿਆਣੇ ਕਿਸਾਨ ਵੀਰ, ਦੱਸਦੇ ਆ ਕਣਕ ਸੜਨ ਦਾ ਕਾਰਨ, ਕਣਕ ਸੁੱਕਣ ਦਾ ਕਾਰਨ ਵੀ ਇਹੀ ਆ ਵੀ ਇਹ ਖੁਸ਼ਕੀ ਦੇ ਕਾਰਨ ਹੀ ਸੁੰਡੀ ਇਹਨੂੰ ਪੈਂਦੀ ਆ। ਇਹ ਉਪਰਾਲਾ ਜ਼ਰੂਰ ਕਰੋ ਅਤੇ ਬਾਕੀ ਕਣਕ ਮੇਰੇ ਹਿਸਾਬ ਨਾਲ ਹਰੀ ਭਰੀ ਹੋ ਜੂਗੀ, ਕਿਉਂਕਿ ਖੁਸ਼ਕੀ ਦੇ ਕਾਰਨ ਹੀ ਸਭ ਕੁਝ ਹੋਈ ਜਾਂਦਾ, ਸਭ ਸੁੰਡੀ ਇਹਨੂੰ ਖਾਈ ਜਾਂਦੀ ਹੈ। ਅਸੀਂ ਗੱਲਬਾਤ ਕੀਤੀ ਸੀ ਕਿਸਾਨ ਵੀਰਾਂ ਦੇ ਨਾਲ, ਇਹ ਇਹਨਾਂ ਦੇ ਇਹ ਇੱਧਰਲੇ ਪਿੰਡਾਂ ਵੱਲ ਹੀ ਆ, ਯਾਨੀ ਕਣਕ ਵਾਹੀ ਜਾਂਦੇ ਆ। ਆਪਣੇ ਵੀ ਕਿਸਾਨ ਵੀਰਾਂ ਦੀ ਕਣਕ ਘੱਟ ਉੱਗੀ ਆ, ਪਰ ਘੱਟ ਉੱਗਣ ਦੇ ਨਾਲ ਨਾਲ ਜਿੱਥੇ ਕਣਕ ਘੱਟ ਉੱਗੀ ਆ, ਉਹਨਾਂ ਨੇ ਦੁਬਾਰਾ ਪਾਣੀ ਲਾਇਆ ਅਤੇ ਉਹੀ ਖੇਤ ਹਰੇ ਭਰੇ ਹੋ ਗਏ। ਸੋ ਧੰਨਵਾਦ ਜੀ ਵੀਡੀਓ ਵੇਖਣ ਲਈ ਸਾਰਿਆਂ ਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।